ਪੰਚਾਇਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਵੱਡੇ ਪੱਧਰ ਤੇ ਜ਼ੋਰ ਲਗਾਏ ਜਾ ਰਹੇ ਹਨ ਤਾਂ ਜੋ ਪਿੰਡਾਂ ਦੇ ਅੰਦਰ ਆਪਣੀਆਂ ਪੰਚਾਇਤਾਂ ਬਣਾਈਆਂ ਜਾ ਸਕਣ। ਉੱਥੇ ਹੀ ਹਲਕਾ ਅਜਨਾਲਾ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਦੇ ਵੱਲੋਂ ਕਾਂਗਰਸੀ ਵਰਕਰਾਂ ਅਤੇ ਪੰਚਾਂ ਸਰਪੰਚਾਂ ਦੇ ਨਾਲ ਇੱਕ ਵਿਸ਼ਾਲ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਲੋਕਾਂ ਨੇ ਹਾਜ਼ਰੀ ਭਰੀ। ਇਸ ਮੌਕੇ ਤੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਨੇ ਕਿਹਾ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਤੇ ਲੋਕ ਇਸ ਵਾਰ ਪਿੰਡਾਂ ਦੇ ਵਿੱਚ ਕਾਂਗਰਸ ਦੀਆਂ ਪੰਚਾਇਤਾਂ ਬਣਾਉਣ ਨੂੰ ਕਾਹਲੇ ਹਨ। ਸੋ ਉਹਨਾਂ ਅਫਸਰਸ਼ਾਹੀ ਨੂੰ ਤਾੜਨਾ ਦਿੰਦੇ ਹੋਏ ਕਿਹਾ ਹੈ ਕਿ ਜੇਕਰ ਕਿਸੇ ਅਫਸਰ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਧੱਕੇਸ਼ਾਹੀ ਕੀਤੀ ਗਈ ਤਾਂ ਉਸ ਦੇ ਵਿਰੁੱਧ ਮੋਰਚਾ ਖੋਲ੍ਹਿਆ ਜਾਵੇਗਾ। ਸੋ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਂਗਰਸ ਵੱਲੋਂ ਮੀਟਿੰਗ ਕੀਤੀ ਗਈ ਹੈ। ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਨੇ ਇਹ ਮੀਟਿੰਗ ਕੀਤੀ ਹੈ ਅਜਨਾਲਾ ਦੇ ਵਿੱਚ, ਜਿੱਥੇ ਕਿ ਸਖਤ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ। ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਦੇ ਵੱਲੋਂ ਇਹ ਮੀਟਿੰਗ ਕੀਤੀ ਗਈ ਹੈ।
ਮੀਟਿੰਗ ਕੀਤੀ ਜਾ ਰਹੀ ਆ ਵਰਕਰਾਂ ਦੇ ਨਾਲ।
ਸਾਡੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਦੀ ਸ਼ੁਰੂਆਤ ਹੋ ਗਈ ਹੈ। ਸਰਕਾਰ ਨੇ ਐਲਾਨ ਕੀਤਾ ਹੈ ਕਿ ਪੰਚਾਇਤਾਂ ਦੀਆਂ ਇਲੈਕਸ਼ਨਾਂ ਕਰਾਉਣੀਆਂ ਹੈ, ਲੇਕਿਨ ਮੈਂ ਦੁੱਖ ਨਾਲ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਜਿਸ ਤਰੀਕੇ ਨਾਲ ਇਹਨਾਂ ਕਾਹਲ ਕੀਤੀ ਹੈ, ਇੱਦਾਂ ਅਜੇ ਤੱਕ ਕਦੀ ਪੰਚਾਇਤ ਦੀਆਂ ਇਲੈਕਸ਼ਨਾਂ ਹੋਈਆਂ ਨਹੀਂ ਸੀ। ਜਾਂ ਤੇ ਇਹਨਾਂ ਨੂੰ ਜਾਪਦਾ ਹੈ ਕਿ ਅਸੀਂ ਜਿੱਤਣਾ ਨਹੀਂ। ਹਮੇਸ਼ਾ ਇੱਕ ਪਰੰਪਰਾ ਰਹੀ ਹੈ, ਪੰਚਾਇਤ ਸਮਿਤੀ ਦੀਆਂ ਇਲੈਕਸ਼ਨਾਂ ਪਹਿਲਾਂ ਹੁੰਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਪਹਿਲਾਂ ਹੁੰਦੀਆਂ, ਫਿਰ ਜਾ ਕੇ ਪੰਚਾਇਤ ਦੀਆਂ ਇਲੈਕਸ਼ਨਾਂ ਹੁੰਦੀਆਂ। ਇਹਨਾਂ ਨੇ ਉਹ ਸਾਰਾ ਹੀ ਉਲਟ ਫੇਰ ਕਰਤਾ, ਕਿਉਂਕਿ ਇਹਨਾਂ ਨੂੰ ਜਾਪਦਾ ਸੀ ਵੀ ਜੇ ਜ਼ਿਲ੍ਹਾ ਪ੍ਰੀਸ਼ਦ ਹਾਰ ਗਏ, ਪੰਚਾਇਤੀ ਸਮਿਤੀਆਂ ਹਾਰ ਗਏ, ਤੇ ਸਰਪੰਚੀਆਂ ਵੀ ਅਸੀਂ ਹਾਰ ਜਾਣੀਆਂ। ਹੁਣ ਇਹ ਸਿਰਫ ਤੇ ਸਿਰਫ ਡਿਪੈਂਡ ਕਾਹਤੇ ਕਰ ਰਹੇ ਨੇ ਵੀ ਅਸੀਂ ਕਾਗਜ਼ ਰਿਜੈਕਟ ਕਰ ਦਿਆਂਗੇ, ਐਨਓਸੀ ਨਹੀਂ ਲੈਣ ਦੇਣੀ, ਚੁੱਲ੍ਹਾ ਟੈਕਸ ਨਹੀਂ ਲੈਣ ਦੇਣਾ। ਮੈਂ ਇੱਕ ਗੱਲ ਦੀ ਚੇਤਾਵਨੀ ਐਡਮਿਨਿਸਟ੍ਰੇਸ਼ਨ ਨੂੰ ਦੇਣੀ ਚਾਹੁੰਦਾ, ਇਹ ਹੱਕ ਆ ਹਰ ਨਾਗਰਿਕ ਦਾ ਜਿਹੜਾ ਇੱਥੋਂ ਦਾ ਪੰਜਾਬ ਦਾ ਵਸਣ ਵਾਲਾ, ਜੇ ਉਹ ਖਾਹਿਸ਼ਮੰਦ ਹੈ, ਜੇ ਉਹ ਚਾਹਵਾਨ ਹੈ ਤੇ ਜੇ ਉਹ ਚੁੱਲ੍ਹਾ ਟੈਕਸ ਮੰਗਦਾ, ਐਨਓਸੀ ਮੰਗਦਾ, ਉਹਨੂੰ ਜ਼ਰੂਰ ਦਿਓ, ਨਹੀਂ ਤਾਂ ਤੁਹਾਨੂੰ ਖਮਿਆਜਾ ਭੁਗਤਣਾ ਪੈਣਾ ਆ। ਇਹ ਹਰ ਮਨ ਦੇ ਵਿੱਚ ਇੱਕ ਰੋਸ ਹੈ, ਇੱਕ ਬੜੀ ਇਸ ਵੇਲੇ ਅਸੀਂ ਦੇਖਿਆ, ਕੱਲ ਮੈਸੇਜ ਲਾਇਆ, ਜਿਸ ਸੁਭਾਅ ਜਾਂ ਜਿਸ ਉਤਸ਼ਾਹ ਦੇ ਨਾਲ ਆਏ ਨੇ ਨਾ, ਇਹ ਪਹਿਲੀ ਵਾਰ ਹੋਇਆ ਏਦਾਂ। ਤੁਸੀਂ ਵੀ ਵੇਖ ਲਿਆ, ਮੈਂ ਵੀ ਵੇਖ ਲਿਆ, ਇੱਕ ਇੱਕ ਵਿਅਕਤੀ, ਇੱਕ ਇੱਕ ਵੀਰ ਸਾਡਾ ਜਿਹੜਾ ਹੈ ਨਾ, ਉਹ ਤਿਆਰ ਬੈਠਾ ਵੀ ਅਸੀਂ ਇਲੈਕਸ਼ਨ ਲੜਨੀ ਹੈ ਔਰ ਕਾਂਗਰਸ।